ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਗੁਰੂ ਸਵਾਰਿਓ, ਆਪਾਂ ਪਿਛਲੇ ਕੁਝ ਸਮੇਂ ਤੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਬਾਣੀ ਸਹਸਕ੍ਰਿਤੀ ਸ਼ਲੋਕ ਮਹੱਲਾ ਪੰਜਵਾਂ ਦੀ ਸੰਥਿਆ ਕਰ ਰਹੇ ਹਾਂ। ਸੋ ਹੁਣ ਤੱਕ ਆਪਾਂ ਕੁੱਲ 39 ਸ਼ਲੋਕਾਂ ਦੀ ਸੰਥਿਆ ਕਰ ਚੁੱਕੇ ਹਾਂ। 40ਵਾਂ ਇਹ ਸ਼ਲੋਕ ਹੈ। ਆਪ ਸਾਰਿਆਂ ਨੇ ਧਿਆਨ ਨਾਲ ਸੁਣਨਾ। ਇਹ ਐਪ ਜਿਸ ਦੇ ਰਾਹੀਂ ਮੈਂ ਆਪ ਜੀ ਨੂੰ ਸੰਥਿਆ ਕਰਵਾਉਣ ਲੱਗਿਆ ਹਾਂ, ਉਹਦੇ ਵਿੱਚ ਆਪ ਜੀ ਦੇਖ ਸਕਦੇ ਹੋ, ਪੰਕਤੀ ਦੇ ਥੱਲੇ ਅੱਖਰ ਵੀ ਔਖੇ ਲਿਖੇ ਹੋਏ ਨੇ ਕਿ ਉਹਨਾਂ ਦਾ ਉਚਾਰਨ ਕਿਸ ਤਰ੍ਹਾਂ ਕਰਨਾ ਹੈ। ਉਹਦਾ ਵੀ ਪਹਿਲਾਂ ਜੋ ਅੱਖਰ ਹੈ ਉਹ ਲਿਖਿਆ ਹੋਇਆ ਹੈ, ਉਸ ਦੇ ਨਾਲ ਕਿ ਉਸ ਨੂੰ ਕਿਸ ਤਰ੍ਹਾਂ ਉਚਾਰਨ ਕਰਨਾ ਹੈ ਉਹ ਵੀ ਲਿਖਿਆ ਹੋਇਆ ਹੈ। ਤੇ ਜਿੱਥੇ ਵਿਸ਼ਰਾਮ ਦੇਣਾ ਹੈ ਉੱਥੇ ਰੰਗ ਬਦਲਿਆ ਹੋਇਆ ਹੈ ਅੱਖਰ ਦਾ। ਸੋ ਆਪ ਸਾਰਿਆਂ ਨੂੰ ਉਹ ਵੀ ਧਿਆਨ ਨਾਲ ਦੇਖਣਾ। ਸੋ ਆਓ ਆਪਾਂ ਅੱਜ ਸ਼ੁਰੂ ਕਰਦੇ ਹਾਂ ਇਹ ਪਾਵਨ ਬਾਣੀ ਦੀ ਸੰਥਿਆ। ਮੰਤਰੰ ਰਾਮ ਨਾਮ ਨਾਮੰ ਧਿਆਨੰ ਸਰਬਤਰ ਪੂਰਨਹ, ਗਿਆਨੰ ਸਮ ਦੁਖ ਸੁਖੰ ਜੁਗਤ ਨਿਰਮਲ ਨਿਰਵੈਰਣੈ। ਉਹ ਮੰਤਰੰ ਰਾਮ ਰਾਮ ਨਾਮੰ, ਨਾਮੰ ਤੇ ਵਿਸ਼ਰਾਮ ਦੇਣਾ ਹੈ। ਧਿਆਨੰ ਦਾ ਉਚਾਰਨ ਉਸੇ ਤਰ੍ਹਾਂ ਕਰਨਾ ਹੈ ਜਿਸ ਤਰ੍ਹਾਂ ਥੱਲੇ ਲਿਖਿਆ ਹੈ। ਸਰਬਤਰ ਪੂਰਨੈ, ਗਿਆਨੰ ਸਮ ਸੁਖ ਦੁਖ ਸੁਖੰ ਜੁਗਤ ਨਿਰਮਲ ਨਿਰਵੈਰਣੈ। ਗਿਆਨੰ ਦਾ ਉਚਾਰਨ ਵੀ ਥੱਲੇ ਲਿਖ ਰੱਖਿਆ ਹੈ, ਸੋ ਆਪ ਜੀ ਪੜ੍ਹ ਸਕਦੇ ਹੋ। ਦਿਆਲੰਗ ਸਰਬਤਰ ਜੀਆਂ ਪੰਚ ਦੋਖ ਬਿਵਰਜਤੈ। ਜੀਆਂ ਦੇ ਉੱਤੇ ਵਿਸ਼ਰਾਮ ਹੈ, ਪੰਚ ਦੋਖ ਬਿਵਰਜਿਤ ਹੈ, ਇਸ ਤਰ੍ਹਾਂ ਇਹਦਾ ਉਚਾਰਨ ਕਰਨਾ ਹੈ ਜੀ। ਭੋਜਨੰ ਗੋਪਾਲ ਕੀਰਤਨੰ ਅਲਪ ਮਾਇਆ ਜਲ ਕਮਲ ਰਹਤੈ, ਉਪਦੇਸ਼ੰ ਸਮ ਮਿੱਤਰ ਸਤਰਹਿ ਭਗਵੰਤ ਭਗਤ ਭਾਵਨੀ। ਭੋਜਨੰ ਗੋਪਾਲ ਕੀਰਤਨੰ ਦੇ ਉੱਤੇ ਵਿਸ਼ਰਾਮ ਹੈ। ਅਲਪ ਵੱਖਰਾ ਕਹਿਣਾ ਹੈ, ਮਾਇਆ ਵੱਖਰਾ ਕਹਿਣਾ ਹੈ। ਇਸੇ ਤਰੀਕੇ ਨਾਲ ਇਹਨਾਂ ਨੇ ਇਸ ਦਾ ਰੰਗ ਜੋ ਹੈ ਥੋੜਾ ਬਦਲਿਆ ਹੋਇਆ ਹੈ। ਸੋ ਆਪ ਜੀ ਇਸ ਨੂੰ ਦੇਖ ਕੇ ਵੀ ਸੰਥਿਆ ਕਰ ਸਕਦੇ ਹੋ, ਆਪਣੇ ਵਿਸ਼ਰਾਮ ਸੁਧਾਰ ਸਕਦੇ ਹੋ ਜੀ। ਥੱਲੇ ਵਾਲੇ ਅੱਖਰਾਂ ਦੇ ਵਿੱਚ ਉਪਦੇਸ਼ੰ ਸਮਿੱਤਰ ਸਤਰਹਿ, ਸਤਰਹਿ ਦੇ ਉੱਤਰ ਵਿਸ਼ਰਾਮ ਹੈ ਜੀ। ਭਗਵੰਤ ਭਗਤ ਪਾਵਨੀ। ਪਰ ਨਿੰਦਾ ਨਹਿ ਸਰੋਤ ਸ਼ਰਵਣੰ ਆਪ ਤਿਆਗ ਸਗਲ ਰੇਣੁਕ ਹੈ। ਭਾਵ ਸਤਿਗੁਰੂ ਜੀ ਇਸ ਪਾਵਨ ਬਾਣੀ ਦੇ ਅੰਦਰ ਨਿੰਦਾ ਦੇ ਉੱਤੇ ਵਿਸ਼ਰਾਮ ਦੇਣਾ ਹੈ, ਨਿੰਦਾ ਤੋਂ ਬਾਅਦ ਫਿਰ ਸ਼ਰਵਣੰ ਦੇ ਉੱਤੇ ਵਿਸ਼ਰਾਮ ਦੇਣਾ ਹੈ। ਤਿਆਗ ਦਾ ਉਚਾਰਨ ਜੋ ਹੈ ਥੱਲੇ ਲਿਖਿਆ ਹੋਇਆ, ਉਸ ਤਰੀਕੇ ਨਾਲ ਤਿਆਗ ਦਾ ਉਚਾਰਨ ਕਰਨਾ ਹੈ ਜੀ। ਖਟ ਲਖਣ ਪੂਰਨੰ ਪੁਰਖੈ ਨਾਨਕ ਨਾਮ ਸਾਧ ਸਵਜਨੈ। ਖਟ ਲਖਣ, ਲਖਣ ਦਾ ਉਚਾਰਨ ਵੀ ਥੱਲੇ ਲਿਖਿਆ ਹੋਇਆ, ਇਸ ਤਰੀਕੇ ਨਾਲ ਉਚਾਰਨ ਕਰਨਾ ਹੈ। ਸਵਜਨੈ ਦਾ ਉਚਾਰਨ ਵੀ ਥੱਲੇ ਲਿਖਿਆ ਹੋਇਆ, ਸਵਜਨੈ ਕਰਨਾ ਹੈ। ਖਟ ਪੋਲਾ ਬੋਲੋ, ਭਾਵ ਪਿਆਰ ਨਾਲ ਬੋਲਣਾ ਹੈ ਜੀ। ਇਹ ਆਪ ਜੀ ਨੇ ਪੜ੍ਹ ਕੇ ਨਾਲ ਸੁਣ ਕੇ ਫਿਰ ਸੰਥਿਆ ਕਰਨੀ ਹੈ। ਇਹਦੇ ਨਾਲ ਆਪ ਜੀ ਸੰਥਿਆ ਜੋ ਹੈ ਜ਼ਿਆਦਾ ਵਧੀਆ ਤਰੀਕੇ ਨਾਲ ਹੋਵੇਗੀ ਜੀ।
ਅਗਲਾ ਸ਼ਲੋਕ ਹੈ ਜੀ। ਅਜਾ ਭੋਗੰਤ ਕੰਦ ਮੂਲੰ ਬਸੰਤੇ ਸਮੀਪ ਕੇ ਹਰੈ, ਤਤਰ ਗਤੇ ਸੰਸਾਰੈ ਨਾਨਕ ਸੋਗ ਹਰਖੰਗ ਵਿਆਪਤੇ। ਅਜਾ ਦੇ ਉੱਤੇ ਵਿਸ਼ਰਾਮ ਹੈ। ਅਜਾ ਤੋਂ ਭਾਵ ਬੱਕਰੀ ਹੈ, ਭੋਗੰਤ ਭਾਵ ਉਹ ਕੰਦਮੂਲ ਖਾਂਦੀ ਹੈ ਤੇ ਰਹਿੰਦੀ ਹੈ ਸ਼ੇਰ ਦੇ ਕੋਲੇ। ਇਹ ਪਾਤਸ਼ਾਹ ਜੀ ਫਰਮਾਣਾ ਚਾਹੁੰਦੇ ਹਨ, ਉਸੇ ਤਰੀਕੇ ਦੇ ਨਾਲ ਅਸੀਂ ਵੀ ਸੰਸਾਰ ਵਿੱਚ ਰਹਿੰਦੇ ਹਾਂ, ਸਾਨੂੰ ਖੁਸ਼ੀ ਵੀ ਨਾਲ ਮਿਲਦੀ ਹੈ ਤੇ ਦੁੱਖ ਵੀ ਨਾਲ ਮਿਲਦਾ ਹੈ। ਇਹ ਦੋਨੇ ਚੀਜ਼ਾਂ ਇਕੱਠੀਆਂ ਹੀ ਰਹਿੰਦੀਆਂ ਹੈ ਜੀ। ਇੱਥੇ ਔਖੇ ਅੱਖਰਾਂ ਦੇ ਉਚਾਰਨ ਵੀ ਦੇ ਰੱਖੇ ਨੇ ਤੇ ਸੰਖੇਪ ਭਾਵ ਵਿੱਚ ਅਰਥ ਵੀ ਦੇ ਰੱਖੇ ਨੇ। ਸੋ ਆਪ ਸਾਰੇ ਜੀ ਇਸ ਨੂੰ ਪੜ੍ਹ ਕੇ ਆਪਣੀ ਸੰਥਿਆ ਕਰ ਸਕਦੇ ਹੋ ਜੀ। ਛਲੰ ਛਿਦਰੰ ਕੋਟ ਬਿਗਨੰ ਅਪਰਾਧੰ ਕਿਲਬਿਖ ਮਲੰ, ਭਰਮ ਮੋਹੰ ਮਾਨ ਅਪਮਾਨੰ ਮਦੰ ਮਾਇਆ ਵਿਆਪਿਤੰ। ਛਲੰ ਛਿਦਰੰ ਕੋਟ ਬਿਗਨੰ, ਬਿਗਨੰ ਤੇ ਆ ਕੇ ਵਿਸ਼ਰਾਮ ਹੈ ਜੀ। ਛਿਦਰੰ ਵਾਲੇ ਭਾਵ ਨੂੰ ਵੀ ਮੈਂ ਹਮੇਸ਼ਾ ਦੱਸਦਾ ਹੁੰਨਾ, ਪਹਿਲਾਂ ਛੱਛਾ, ਛੱਛੇ ਨੂੰ ਸਿਹਾਰੀ ਹੈ, ਫਿਰ ਦੱਦੇ ਦਾ ਉਚਾਰਨ ਕਰਨਾ ਹੈ, ਫਿਰ ਰਾਰੇ ਦਾ ਉਚਾਰਨ ਕਰਨਾ, ਉਸ ਤੋਂ ਬਾਅਦ ਟਿੱਪੀ ਦਾ ਉਚਾਰਨ ਹੋਵੇਗਾ ਜੀ। ਛਿਦਰੰ ਕੋਟ ਬਿਗਨੰ ਅਪਰਾਧੰ ਕਿਲਬਿਖ ਮਲੰ, ਭਰੰ ਮੋਹੰ ਮਾਨ ਅਪਮਾਨੰ ਮਦੰ ਮਾਇਆ ਵਿਆਪਿਤੰ। ਇਸ ਤਰੀਕੇ ਦੇ ਨਾਲ ਉਚਾਰਨ ਕਰਨਾ ਹੈ ਜੀ। ਵਿਆਪਿਤੰ, ਪੱਪੇ ਵਾਲੀ ਸਿਹਾਰੀ ਦਾ ਉਚਾਰਨ ਕਰਨਾ ਹੈ। ਮ੍ਰਿਤਿਉ ਜਨਮ ਭਰਮੰਤ ਨਰਕ ਹੈ, ਅਨੇਕ ਉਪਾਵੰ ਨ ਸਿਧਯਤੇ। ਇਸ ਦਾ ਉਚਾਰਨ ਮ੍ਰਿਤਿਉ ਹੈ, ਇਸ ਨੂੰ ਮਿਰਤੇ ਨਹੀਂ ਕਹਿਣਾ, ਇਹ ਮ੍ਰਿਤਿਉ ਹੈ। ਇਹਦੇ ਔਂਕੜ ਨੂੰ ਵੀ ਆਪਾਂ ਉਚਾਰਨ ਕਰਨਾ ਹੈ ਤਾਂ ਇਹਦਾ ਭਾਵ ਬਣੇਗਾ ਜੀ। ਮ੍ਰਿਤਿਉ ਜਨਮ ਭਰਮੰਤ ਨਰਕ ਹੈ, ਨਰਕ ਦੇ ਉੱਤੇ ਵਿਸ਼ਰਾਮ ਹੈ। ਅਨੇਕ ਉਪਾਵੰ, ਉਪਾਵੰ ਤੇ ਥੋੜਾ ਰੁਕਣਾ ਹੈ ਆਪਾਂ, ਨ ਸਿਧਯਤੇ। ਇਸ ਤਰੀਕੇ ਦੇ ਨਾਲ ਇਹਨਾਂ ਦਾ ਉਚਾਰਨ ਕਰਨਾ ਹੈ ਜੀ। ਨਿਰਮਲੰ ਸਾਧ ਸੰਗ ਹੈ ਜਪੰਤ ਨਾਨਕ ਗੋਪਾਲ ਨਾਮੰ, ਰਮੰਤ ਗੁਣ ਗੋਬਿੰਦ ਨਿਤ ਪ੍ਰਤ ਹੈ। ਇਹਦਾ ਵੀ ਉਚਾਰਨ ਸੁਣ ਲੈਣ ਜੀ। ਸਾਧ ਸੰਗੈ ਦੇ ਉੱਤੇ ਵਿਸ਼ਰਾਮ ਹੈ। ਜਪੰਤ ਨਾਨਕ ਗੋਪਾਲ ਨਾਮੰ, ਰਮਣ ਗੁਣ ਗੋਬਿੰਦ ਨਿਤ ਪ੍ਰਤ ਹੈ। ਨਿਤ ਵੱਖਰਾ ਪੜਨਾ ਹੈ, ਪ੍ਰਤੈ ਵੱਖਰਾ ਪੜਨਾ ਹੈ ਜੀ। ਨਿਤ ਪ੍ਰਤੈ, ਇਸ ਤਰੀਕੇ ਦੇ ਨਾਲ ਇਹਦਾ ਉਚਾਰਨ ਕਰਨਾ ਹੈ। ਆਪ ਸਾਰੇ ਨੇ ਧਿਆਨ ਨਾਲ ਉਚਾਰਨ ਸੁਣਨੇ, ਇੱਥੇ ਪੜਨਾ, ਪੜਨ ਤੋਂ ਬਾਅਦ ਫੇਰ ਸੰਥਿਆ ਕਰਨੀ ਜੀ। ਤਰਨ ਸ਼ਰਨ ਸੁਆਮੀ ਰਮਣ ਸੀਲ ਪਰਮੇਸ਼ਵਰ ਹੈ, ਕਰਨ ਕਾਰਨ ਸਮਰਥ ਹੈ, ਦਾਨ ਦੇਤ ਪ੍ਰਭ ਪੂਰਨ ਹੈ। ਤਰਨ ਤਾਰਨ ਸੁਆਮੀ, ਸੁਆਮੀ ਦੇ ਉੱਤੇ ਵਿਸ਼ਰਾਮ ਹੈ। ਰਮਣਸ਼ੀਲ ਪਰਮੇਸ਼ਵਰ ਹੈ, ਕਰਨ ਕਾਰਨ ਸਮਰਥ ਹੈ, ਸਮਰਥ ਦੇ ਉੱਤੇ ਵਿਸ਼ਰਾਮ ਹੈ ਜੀ। ਦਾਨ ਦੇਤ ਪ੍ਰਭ ਪੂਰਨ ਹੈ। ਪੂਰਨ ਦੀਆਂ ਨੂੰ ਦੁਲੈਂਕੜ ਨੇ, ਸੋ ਦੋਵੇਂ ਦੁਲੈਂਕੜਾਂ ਦੀ ਆਵਾਜ਼ ਪੂਰਨ ਕਰਕੇ ਉਚਾਰਨ ਕਰਨਾ ਹੈ। ਨਿਰਾਸ ਆਸ ਕਰਣੰ ਸਗਲ ਅਰਥ ਆਲਿ ਹੈ, ਗੁਣ ਨਿਧਾਨ ਸਿਮਰੰਤ ਨਾਨਕ ਸਗਲ ਜਾਚੰਤ ਜਾਚਿਕ ਹੈ। ਨਿਰਾਸ ਆਸ ਕਰਣੰ, ਕਰਣੰ ਦੇ ਉੱਤੇ ਵਿਸ਼ਰਾਮ ਦੇਣਾ ਹੈ ਆਪ ਸਾਰਿਆਂ ਨੇ। ਸਗਲ ਅਰਥ ਆਲਿ ਹੈ, ਗੁਣ ਨਿਧਾਨ ਸਿਮਰੰਤ ਨਾਨਕ, ਨਾਨਕ ਦੇ ਉੱਤੇ ਵਿਸ਼ਰਾਮ ਹੈ। ਸਗਲ ਜਾਚੰਤ ਜਾਚਿਕ ਹੈ, ਜਾਚਿਕ ਹੈ ਸੱਚੇ ਦੀ ਸਿਹਾਰੀ ਨਾਲ ਉਚਾਰਨ ਕਰਕੇ ਫਿਰ ਆਪਾਂ ਇਸ ਦਾ ਪਾਠ ਕਰਨਾ ਹੈ ਜੀ।
ਦੁਰਗਮ ਸਥਾਨ ਸੁਗਮੰ ਮਹਾ ਦੂਖ ਸਰਬ ਸੂਖਣੈ, ਦੁਰਬਚਨ ਭੇਦ ਭਰਮੰ ਸਾਕਤ ਪਿਸਨੰਤ ਸੁਰਜਨੈ। ਦੁਰਗਮ ਇੱਥੇ ਹਰ ਅੱਖਰ ਤੇ ਰੁਕ ਕੇ ਜਾਣਾ ਹੈ। ਦੁਰਗਮ ਸਥਾਨ ਸੁਗਮੰ ਮਹਾ ਦੂਖ ਸਰਬ ਸੂਖਣੈ, ਦੁਰਬਚਨ ਭੇਦ ਭਰਮੰ, ਭਰਮੰ ਦੇ ਉੱਤੇ ਵਿਸ਼ਰਾਮ ਹੈ। ਦੁਰਬਚਨ ਇਕੱਠਾ ਨਹੀਂ ਕਹਿਣਾ, ਅਲੱਗ-ਅਲੱਗ ਕਰਕੇ ਕਹਿਣਾ ਹੈ ਜੀ। ਸਾਕਤ ਪਿਸਨੰਤ ਸੁਰਜਨੈ, ਇਸ ਤਰੀਕੇ ਦੇ ਨਾਲ ਇਹਦਾ ਉਚਾਰਨ ਕਰਨਾ ਹੈ ਜੀ। ਅਸਥਿਤੰ ਸੋਗ ਹਰਖੰ ਭੈ ਖੀਣੰਤ ਨਿਰਭਵੈ, ਭੈ ਅਟਵੀਅੰ ਮਹਾਨਗਰ ਬਾਸੰ ਧਰਮ ਲਖਣ ਪ੍ਰਭ ਮਇਆ। ਅਸਥਿਤੰ ਸੋਗ ਹਰਖੰ ਭੈ ਖੀਣੰਤ ਨਿਰਭਵੈ, ਇਹਦਾ ਉਚਾਰਨ ਇਸ ਤਰੀਕੇ ਨਾਲ ਕਰਨਾ ਹੈ ਜੀ। ਭੈ ਅਟਵੀਅੰ, ਅਟਵੀਅੰ ਦੀ ਪੂਰੀ ਤਰ੍ਹਾਂ ਬਿਹਾਰੀ ਦਾ ਉਚਾਰਨ ਕਰਕੇ ਫਿਰ ਆਪਾਂ ਅੰਗ ਕਹਿਣਾ ਹੈ ਜੀ। ਮਹਾਨਗਰ ਬਾਸੰ, ਫਿਰ ਬਾਸੰ ਦੇ ਉੱਤੇ ਵਿਸ਼ਰਾਮ ਦੇਣਾ ਹੈ। ਧਰਮ ਲਖਣ ਪ੍ਰਭ ਮਇਆ। ਸਾਧ ਸੰਗਮ RAM RAM ਰਮਣੰ, ਸ਼ਰਨ ਨਾਨਕ ਹਰ ਹਰ ਦਿਆਲ ਚਰਣੰ। ਸਾਧ ਸੰਗਮ RAM RAM ਰਮਣੰ ਦੇ ਉੱਤੇ ਵਿਸ਼ਰਾਮ ਹੈ ਜੀ। ਸ਼ਰਨ ਤੋਂ ਬਾਅਦ ਹਲਕਾ ਜਿਹਾ ਨਾਨਕ ਪਦ ਦੇ ਉੱਤੇ ਰੁਕਣਾ ਹੈ। ਹਰ ਹਰ ਦਿਆਲ ਚਰਣੰ। ਹੇ ਅਜਤ ਸੂਰ ਸੰਗਰਾਮੰ ਅਤ ਬਲਨਾ ਬਹੁ ਮਰਦਨ ਹੈ, ਗਣ ਗੰਧਰਵ ਦੇਵ ਮਾਨੁਖਯੰ ਪਸ਼ ਪੰਖੀ ਬੇਮੋਹਨ ਹੈ। ਹੇ ਅਜਤ, ਥੋੜਾ ਖਿੱਚ ਕੇ ਬੋਲਣਾ ਹੈ ਜੀ, ਜਿਸ ਤਰ੍ਹਾਂ ਥੱਲੇ ਲਿਖਿਆ ਵੀ ਹੋਇਆ, ਸੂਰ ਸੰਗਰਾਮੰ। ਸੰਗਰਾਮੰ ਪਹਿਲੀ ਟਿੱਪੀ ਵੀ ਉਚਾਰਨ ਕਰਨੀ ਹੈ, ਫਿਰ ਮੰਮੇ ਦੇ ਉੱਤੇ ਜੋ ਟਿੱਪੀ ਹੈ ਸੰਗਰਾਮੰ, ਇਸ ਤਰ੍ਹਾਂ ਉਚਾਰਨ ਕਰਨਾ ਹੈ। ਸੰਗਰਾਮੰ ਦੇ ਉੱਤੇ ਵਿਸ਼ਰਾਮ ਵੀ ਹੈ ਜੀ। ਅਤ ਬਲਨਾ ਬਹੁ ਮਰਦਨ ਹੈ, ਗਣ ਗੰਧਰਵ, ਗੰਧਰਵ ਦੇ ਉੱਤੇ ਰੁਕਣਾ ਹੈ। ਦੇਵ ਮਾਨੁਖਯੰ, ਥੱਲੇ ਉਚਾਰਨ ਵੀ ਲਿਖ ਰੱਖਿਆ ਹੈ ਜੀ, ਆਪ ਸਾਰੇ ਪੜ੍ਹ ਸਕਦੇ ਹੋ। ਮਾਨੁਖਯੰ ਇਸ ਤਰ੍ਹਾਂ ਉਚਾਰਨ ਕਰਨਾ ਹੈ। ਬੇਮੋਹਨ ਹੈ, ਬੇਬੇ ਤੇ ਥੋੜਾ ਰੁਕਣਾ ਹੈ, ਫਿਰ ਬਿਮੋਹਨ ਦਾ ਪਾਠ ਕਰਨਾ ਹੈ ਜੀ। ਹਰ ਕਰਨ ਹਾਰੰ ਨਮਸਕਾਰੰ ਸ਼ਰਨ ਨਾਨਕ ਜਗਦੀਸ਼ਵਰ। ਹਰ ਕਰਨ ਹਾਰੰ ਨਮਸਕਾਰੰ ਦੇ ਉੱਤੇ ਵਿਸ਼ਰਾਮ ਹੈ। ਸ਼ਰਨ ਤੋਂ ਬਾਅਦ ਨਾਨਕ ਪਦ ਦੇ ਉੱਤੇ ਹਲਕਾ ਜਿਹਾ ਰੁਕਣਾ ਹੈ ਜੀ, ਫਿਰ ਜਗਦੀਸ਼ਵਰ ਹੈ। ਇਸ ਤਰੀਕੇ ਦੇ ਨਾਲ ਉਚਾਰਨ ਕਰਨਾ ਹੈ। ਆਪ ਸਾਰਿਆਂ ਨੇ ਧਿਆਨ ਨਾਲ ਸੁਣਨਾ, ਸ਼ਰਵਣ ਕਰਨਾ, ਉਸ ਤੋਂ ਉਪਰੰਤ ਫਿਰ ਆਪ ਵੀ ਅਭਿਆਸ ਕਰਨ ਦੀ ਕੋਸ਼ਿਸ਼ ਕਰਨੀ ਜੀ। ਹੇ ਕਾਮੰ ਨਰਕ ਬਿਸ਼ਰਾਮੰ ਬਹੁ ਜੋਨੀ ਭ੍ਰਮਾਵਣ ਹੈ, ਚਿਤ ਹਰਣੰ ਤ੍ਰੈ ਲੋਕ ਗਮਗਯੰ ਜਪ ਤਪ ਸ਼ੀਲ ਬਿਦਾਰਣ ਹੈ। ਹੇ ਕਾਮੰ ਨਰਕ ਬਿਸ਼ਰਾਮੰ, ਵਿਸ਼ਰਾਮੰ ਦੇ ਉੱਤੇ ਰੁਕਣਾ ਹੈ, ਫਿਰ ਕਾਮੰ ਦੇ ਉੱਤੇ ਵੀ ਰੁਕਣਾ ਹੈ ਜੀ। ਆਪ ਸਾਰਿਆਂ ਨੇ ਇਸ ਤਰੀਕੇ ਨਾਲ ਪਾਠ ਕਰਨਾ। ਭ੍ਰਮਾਵਣ ਹੈ, ਭੱਬੇ ਦੇ ਪੈਰ ਵਿੱਚ ਰਾਰਾ ਹੈ, ਭ੍ਰਮਾਵਣ ਹੈ, ਇਸ ਤਰ੍ਹਾਂ ਉਚਾਰਨ ਕਰਨਾ ਹੈ। ਚਿਤ ਹਰਣੰ ਤ੍ਰੈ ਲੋਕ ਗਮਗਯੰ, ਗੱਗੇ ਦੀ ਟਿੱਪੀ ਦਾ ਉਚਾਰਨ ਪਾਠ ਹੈ, ਗਮਗਯੰ ਪਾਠ ਕਰਨਾ ਹੈ। ਮੰਮੇ ਦੇ ਉੱਪਰ ਵੀ ਟਿੱਪੀ ਹੈ, ਮੰਮੇ ਦੇ ਪੈਰ ਵਿੱਚ ਹੀ ਆਇਆ ਹੈ ਗਮਗਯੰ, ਇਸ ਤਰ੍ਹਾਂ ਪਾਠ ਕਰਨਾ ਹੈ। ਜਪ ਤਪ ਸ਼ੀਲ ਬਿਦਾਰਨ ਹੈ। ਅਲਪ ਸੁਖ ਅਵਿਤ ਚੰਚਲ ਊਚ ਨੀਚ ਸਮਾਵਣ ਹੈ, ਤਵ ਭੈ ਬਿਮੁੰਚਿਤ ਸਾਧ ਸੰਗਮ ਓਟ ਨਾਨਕ ਨਾਰਾਇਣ ਹੈ।
ਅਲਪ ਤੋਂ ਬਾਅਦ ਸੁਖ ਦੇ ਉੱਤੇ ਹਲਕਾ ਜਿਹਾ ਰੁਕਣਾ ਹੈ। ਅਵਿੱਤ ਚੰਚਲ ਦੇ ਉੱਤੇ ਪੂਰਾ ਵਿਸ਼ਰਾਮ ਹੈ ਜੀ। ਊਂਚ ਨੀਚ ਸਮਾਵਣੈ ਤਵ ਭੈ ਬੇਮੁੰਚਿਤ, ਮੁੰਚਿਤ ਇਸ ਦਾ ਪਾਠ ਕਰਨਾ ਹੈ, ਬੇਮੁੰਚਿਤ। ਸਾਧ ਸੰਗਮ ਦੇ ਉੱਤੇ ਵਿਸ਼ਰਾਮ ਹੈ ਜੀ। ਓਟ ਨਾਨਕ ਨਾਰਾਇਣ ਹੈ। ਹੇ ਕਲ ਮੂਲ ਕ੍ਰੋਧੰ ਕਦੰਚ ਕਰੁਣਾ ਨ ਉਪਰਜਤੇ, ਬਿਖਯੰਤ ਜੀਵੰ ਵਸ਼ਯੰ ਕਰੋਤ ਨਿਰਤਯੰ ਕਰੋਤ ਜਥਾ ਮਰਕਟ ਹੈ। ਹੇ ਕਲ ਮੂਲ ਕ੍ਰੋਧੰ, ਕ੍ਰੋਧੰ ਦੇ ਉੱਤੇ ਵਿਸ਼ਰਾਮ ਹੈ ਜੀ। ਫਿਰ ਕਦੰਚ ਕਰੁਣਾ ਦੇ ਉੱਤੇ ਹਲਕਾ ਜਿਹਾ ਰੁਕਣਾ ਹੈ। ਨਾ ਉਪਰਜਤੇ। ਬਿਖਯੰਤ ਜੀਵੰ ਵਸ਼ਯੰ ਕਰੋਤ ਨਿਰਤਯੰ ਕਰੋਤ ਜਥਾ ਮਰਕਟੈ। ਬਿਖਯੰਤ ਜੀਵੰ ਦੇ ਉੱਤੇ ਰੁਕਣਾ ਹੈ, ਵਸ਼ਯੰ ਤੋਂ ਬਾਅਦ ਕਰੋਤ ਦੇ ਉੱਤੇ ਵਿਸ਼ਰਾਮ ਹੈ ਜੀ। ਨਿਰਤਯੰ ਕਰੋਤ ਜਥਾ ਮਰਕਟੈ। ਥੱਲੇ ਇਹਨਾਂ ਦੇ ਉਚਾਰਨ ਵੀ ਲਿਖ ਰੱਖੇ ਨੇ ਜੀ, ਇਹਨਾਂ ਨੂੰ ਪੜ੍ਹ ਕੇ ਆਪਾਂ ਫਿਰ ਇਸ ਤਰੀਕੇ ਨਾਲ ਉਚਾਰਨ ਕਰਨਾ ਹੈ ਜੀ। ਅਨਕ ਸਾਸਨ ਤਾੜੰਤ ਜਮਦੂਤ ਹੈ, ਤਵ ਸੰਗੇ ਅਧਮੰ ਨ ਰਹੈ। ਦੀਨ ਦੁਖ ਭੰਜਨ ਦਿਆਲ ਪ੍ਰਭ ਨਾਨਕ, ਸਰਬ ਜੀ ਰਖਿਆ ਕਰੋਤ। ਅਨਕ ਸਾਸਨ ਤਾੜੰਤ ਜਮਦੂਤ ਹੈ, ਜਮਦੂਤ ਤੇ ਆ ਕੇ ਰੁਕਣਾ ਹੈ ਜੀ। ਤਵ ਸੰਗੇ ਅਧਮੰ ਨ ਰਹੈ। ਦੀਨ ਦੁਖ ਭੰਜਨ ਦਇਆਲ ਪ੍ਰਭ ਨਾਨਕ, ਨਾਨਕ ਪਦ ਦੇ ਉੱਤੇ ਵਿਸ਼ਰਾਮ ਹੈ ਜੀ। ਸਰਬ ਜੀ, ਜੀ ਨੂੰ ਥੋੜਾ ਜਿਹਾ ਖਿੱਚ ਕੇ ਬੋਲਣਾ ਹੈ। ਰਖਿਆ ਕਰੋਤ, ਰਖਿਆ ਦਾ ਥੱਲੇ ਉਚਾਰਨ ਲਿਖ ਰੱਖਿਆ ਹੈ ਜੀ, ਕਿਸ ਤਰੀਕੇ ਨਾਲ ਉਚਾਰਨ ਕਰਨਾ ਹੈ। ਹੇ ਲੋਭਾ ਲੰਪਟ ਸੰਗ ਸਿਰ ਮੋਰਹਿ, ਅਨਿਕ ਲਹਿਰੀ ਕਲੋਲਤੇ। ਧਾਵੰਤ ਜੀਆ ਬਹੁ ਪ੍ਰਕਾਰੰ, ਅਨਿਕ ਭਾਂਤ ਬਹੁ ਡੋਲਤੇ। ਇਹਦਾ ਉਚਾਰਨ ਵੀ ਆਪਾਂ ਪਿਆਰ ਨਾਲ ਕਰਨਾ ਹੈ। ਹੇ ਲੋਭਾ, ਇੱਥੇ ਰੁਕਣਾ ਹੈ। ਲੰਪਟ ਸੰਗ ਸਿਰ ਮੋਰਹਿ, ਸਿਰ ਮੋਰਹਿ ਦੇ ਉੱਤੇ ਅਰਧ ਵਿਸ਼ਰਾਮ ਹੈ ਜੀ। ਅਨਿਕ ਲਹਿਰੀ ਕਲੋਲਤੇ, ਧਾਵੰਤ ਜੀਆ ਬਹੁ ਪ੍ਰਕਾਰੰ, ਪ੍ਰਕਾਰੰ ਦੇ ਉੱਤੇ ਵਿਸ਼ਰਾਮ ਹੈ। ਅਨਿਕ ਭਾਂਤ ਬਹੁ ਡੋਲਤੇ। ਨ ਚ ਮਿੱਤਰੰ ਨ ਚ ਇਸ਼ਟੰ ਨ ਚ ਬਾਂਧਵ ਨ ਚ ਮਾਤ ਪਿਤਾ ਤਵ ਲੱਜਿਆ। ਅਕਰਣੰ ਕਰੋਤ ਅਖਾਦਿ ਖਾਦਯੰ ਅਸਾਜੰ ਸਾਜ ਸਮਝਿਆ। ਮੈਂ ਪਹਿਲਾਂ ਵੀ ਆਪ ਸਾਰਿਆਂ ਨੂੰ ਦੱਸਿਆ ਹੈ ਜੀ, ਇਹਦਾ ਉਚਾਰਨ ਇਸ ਤਰੀਕੇ ਨਾਲ ਕਰਨਾ ਹੈ। ਨ ਚ ਮਿੱਤਰੰ ਨ ਚ ਇਸ਼ਟੰ ਨ ਚ ਬਾਂਧਵ ਨ ਚ ਮਾਤ ਪਿਤਾ ਤਵ ਲੱਜਿਆ। ਇਸ ਦਾ ਉਚਾਰਨ ਇਸ ਤਰੀਕੇ ਨਾਲ ਕਰਨਾ ਹੈ ਕਿ ਨਾ ਤੇ ਏ ਨਾ ਤੇ ਓ, ਇਸ ਤਰੀਕੇ ਨਾਲ ਪਾਠ ਕਰਨਾ ਹੈ। ਨ ਚ, ਇਹਨੂੰ ਇਕੱਠਾ ਨਚ ਨਹੀਂ ਬੋਲਣਾ, ਨ ਚ, ਇਹ ਧਿਆਨ ਨਾਲ ਆਪਾਂ ਸੁਣਨਾ ਹੈ ਜੀ। ਅਕਰਣੰ ਕਰੋਤ ਅਖਾਦਿ ਖਾਦਯੰ ਅਸਾਜੰ ਸਾਜ ਸਮਝਿਆ। ਅਕਰਨ ਤੋਂ ਬਾਅਦ ਕਰੋਤ ਤੇ ਹਲਕਾ ਜਿਹਾ ਵਿਸ਼ਰਾਮ ਹੈ। ਅਖਾਦਿ ਖਾਦਯੰ, ਖਾਦਯੰ ਦੇ ਉੱਤੇ ਵਿਸ਼ਰਾਮ ਹੈ ਜੀ। ਅਸਾਜੰ ਸਾਜ ਸਮਝਿਆ। ਇੱਥੇ ਸਾਰਿਆਂ ਦਾ ਉਚਾਰਨ ਲਿਖ ਰੱਖਿਆ ਹੈ, ਸੋ ਆਪ ਸਾਰਿਆਂ ਨੇ ਇਸ ਤਰੀਕੇ ਨਾਲ ਪੜ੍ਹ ਕੇ ਫਿਰ ਉਚਾਰਨ ਕਰਨਾ ਜੀ। ਤਰਾਹੇ ਤਰਾਹੇ ਸ਼ਰਨ ਸੁਆਮੀ ਵਿਗਿਆਪਤ ਨਾਨਕ ਹਰ ਨਰ ਹਰੈ। ਤਰਾਹੇ ਤਰਾਹੇ ਸ਼ਰਨ ਸੁਆਮੀ, ਸੁਆਮੀ ਪਦ ਦੇ ਉੱਤੇ ਵਿਸ਼ਰਾਮ ਹੈ। ਵਿਗਿਆਪਤ ਨਾਨਕ ਹਰ ਨਰ ਹਰੈ। ਥੱਲੇ ਉਚਾਰਨ ਲਿਖਿਆ ਹੋਇਆ ਜੀ ਵਿਗਿਆਪਤ, ਉਹ ਆਪ ਸਾਰਿਆਂ ਨੇ ਉਸ ਤਰੀਕੇ ਨਾਲ ਉਚਾਰਨ ਕਰਨਾ ਜੀ।
ਹੇ ਜਨਮ ਮਰਨ ਮੂਲੰ ਅਹੰਕਾਰੰ ਪਾਪਾਤਮਾ ਮਿੱਤਰੰ ਤਜੰਤ ਸਤਰੰ ਦ੍ਰਿਣੰਤ ਅਨਿਕ ਮਾਇਆ ਬਿਸਤੀਰਨਹਿ। ਹੇ ਜਨਮ ਮਰਨ ਮੂਲੰ, ਮੂਲੰ ਦੇ ਉੱਤੇ ਵਿਸ਼ਰਾਮ ਹੈ, ਅਹੰਕਾਰੰ ਪਾਪਾਤਮਾ, ਇਸ ਤਰੀਕੇ ਨਾਲ ਇਹਦਾ ਉਚਾਰਨ ਕਰਨਾ ਹੈ ਜੀ। ਮਿੱਤਰੰ ਤਜੰਤ ਸਤਰੰ ਦ੍ਰਿਣੰਤ, ਦ੍ਰਿਣੰਤ ਦੇ ਉੱਤੇ ਵਿਸ਼ਰਾਮ ਹੈ, ਅਨਿਕ ਮਾਇਆ ਬਿਸਤੀਰਨਹਿ। ਆਵੰਤ ਜਾਵੰਤ ਥਕੰਤ ਜੀਆ ਦੁਖ ਸੁਖ ਬਹੁ ਭੋਗਣਹਿ, ਭ੍ਰਮ ਭਿਆਨ ਉਦਿਆਨ ਰਮਣੰ ਮਹਾ ਬਿਕਟ ਅਸਾਧ ਰੋਗਣਹਿ। ਆਵੰਤ ਜਾਵੰਤ ਥਕੰਤ ਜੀਆ, ਇੱਥੇ ਹਰ ਅੱਖਰ ਤੇ ਰੁਕ ਕੇ ਜਾਣਾ ਹੈ ਤਾਂ ਕਿ ਹਰ ਅੱਖਰ ਦੇ ਉੱਤੇ ਵਿਸ਼ਰਾਮ ਲੱਗ ਸਕੇ। ਜੀਆ ਤੇ ਥੋੜਾ ਜਿਹਾ ਵੱਧ ਰੁਕ ਕੇ ਜਾਣਾ ਹੈ। ਦੁੱਖ ਸੁਖ ਬਹੁ ਭੋਗਣੈ, ਭ੍ਰਮ ਭਿਆਨ ਉਦਿਆਨ ਰਮਣੰ ਦੇ ਉੱਤੇ ਵਿਸ਼ਰਾਮ ਹੈ ਜੀ। ਮਹਾ ਬਿਕਟ ਅਸਾਧ ਰੋਗਣੈ। ਬੈਦਿਅੰ ਪਾਰ ਬ੍ਰਹਮ ਪਰਮੇਸ਼ਵਰ ਆਰਾਧ ਨਾਨਕ ਹਰ ਹਰ ਹਰੇ। ਬੈਦਿਅੰ ਦੇ ਉੱਤੇ ਹਲਕਾ ਜਿਹਾ ਵਿਸ਼ਰਾਮ ਹੈ ਜੀ, ਫਿਰ ਪਰਮੇਸ਼ਵਰ ਦੇ ਉੱਤੇ ਹੈ। ਆਰਾਧ ਨਾਨਕ ਹਰ ਹਰ ਹਰੇ, ਥੱਲੇ ਉਹਦਾ ਉਚਾਰਨ ਲਿਖਿਆ ਪਰਮੇਸ਼ਵਰ, ਇਸ ਤਰੀਕੇ ਦੇ ਨਾਲ ਦਾ ਉਚਾਰਨ ਕਰਨਾ ਹੈ ਜੀ। ਸੋ ਅੱਜ ਲਈ ਆਪ ਸਾਰਿਆਂ ਨੇ ਇੱਥੇ ਹਾਜ਼ਰੀ ਪ੍ਰਵਾਨ ਕਰਨੀ ਜੀ। ਸੋ ਬੇਨਤੀ ਹੈ।